ਔਰ ਇਹ ਨਾਲੇ ਦੀ ਪਿਛਲੇ ਕਈ ਸਾਲਾਂ ਤੋਂ ਤੁਸੀਂ ਸੁਣ ਹੀ ਲਿਆ, ਇੱਥੋਂ ਦੀ ਵਸੋਂ, ਇੱਥੋਂ ਦੇ ਜਿਹੜੇ ਨੁਮਾਇੰਦੇ ਨੇ, ਇੱਥੋਂ ਦੇ ਜਿਹੜੇ ਪਤਵੰਤੇ ਨੇ, ਉਹ ਲਗਾਤਾਰ ਦੱਸ ਰਹੇ ਨੇ ਕਿ 25-25 ਸਾਲ, 30-30 ਸਾਲ ਹੋ ਗਏ, ਇਸ ਨਾਲੇ ਦੀ ਸਾਰ ਕਿਸੇ ਨੇ ਨਹੀਂ ਲਈ। ਕਈ ਸਰਕਾਰਾਂ ਲੰਘ ਗਈਆਂ, ਕਈ ਆ ਗਈਆਂ, ਪਰ ਇਹ ਨਾਲਾ ਉਸੇ ਤਰ੍ਹਾਂ ਉਸੇ ਤਰ੍ਹਾਂ ਰਿਹਾ। ਦੋਨੋਂ ਪਾਸੇ ਲੋਕਾਂ ਦੀਆਂ ਜ਼ਮੀਨਾਂ ਨੇ ਔਰ ਇਹ ਨਾਲਾ ਸਾਫ਼ ਨਾ ਹੋਣ ਕਰਕੇ ਪਾਣੀ ਭਰ ਜਾਂਦਾ ਸੀ ਔਰ 2-2, 3-3 ਫੁੱਟ, ਸਾਹਿਬ ਪਰਮਜੀਤ ਸਿੰਘ ਜੀ, 4-4 ਫੁੱਟ ਉੱਪਰ ਆ ਜਾਂਦਾ ਸੀਗਾ।
4-4 ਫੁੱਟ।
ਲੀਡਰ ਉਦੋਂ ਆਉਂਦੇ ਸੀ ਜਦੋਂ ਚੋਣਾਂ ਲਾਗੇ ਆ ਜਾਂਦੀਆਂ ਸੀ। ਮੋਸਟਲੀ ਅਸੀਂ ਵੇਖਿਆ ਵੀ ਜਦੋਂ ਚੋਣਾਂ ਲਾਗੇ ਆ ਜਾਣੀਆਂ, ਉਦੋਂ ਲੀਡਰ ਨੇ ਆਉਣਾ, ਨਹੀਂ ਤਾਂ ਸਾਡੀ ਕਦੀ ਸਾਰ ਨਹੀਂ ਲਈ ਕਿਸੇ ਨੇ।
ਤੇ ਬਹਿਲ ਸਾਹਿਬ ਦਾ ਤੇ ਸਰਕਾਰ ਦਾ ਕੋਟ-ਕੋਟ ਧੰਨਵਾਦ ਕਰਨੇ ਵੀ ਜਿਹਨੇ 30 ਸਾਲ ਬਾਅਦ ਇਸ ਇਲਾਕੇ ਦੀ ਸਾਰ ਦੀ ਸੁਣੀ ਲਈ ਆ ਤੇ ਲੋਕਾਂ ਦੀ ਫਸਲ ਮਰਨ ਤੋਂ ਬਚ ਜੇਗੀ ਤੇ ਬਹੁਤ ਬਹੁਤ ਇਹ ਮਿਹਰਬਾਨੀ ਆ, ਹੋਰ ਇਹ ਤੋਂ ਵੱਧ ਕੀ ਸ਼ੁਕਰਾਨਾ ਹੋ ਸਕਦਾ ਇਹਨਾਂ ਦਾ।
GURDASPUR Punjab health systems corporation ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਦੀਆਂ ਕੋਸ਼ਿਸ਼ਾਂ ਸਦਕਾ ਕਿਰਨ ਨਾਲੇ, ਜਿਸ ਨੂੰ ਸ਼ੱਕੀ ਨਾਲਾ ਵੀ ਕਿਹਾ ਜਾਂਦਾ ਹੈ, ਅਤੇ ਨਾਲ ਹੀ ਆਲੇ ਚੱਕ ਡਰੇਨ ਦੀ ਸਫਾਈ ਦਾ ਕੰਮ ਅੱਜ ਸ਼ੁਰੂ ਹੋ ਗਿਆ। ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਮੁੱਖ ਮੰਤਰੀ ਪੰਜਾਬ ਅਤੇ ਜਲ ਸਰੋਤ ਮੰਤਰੀ ਨਾਲ ਮੁਲਾਕਾਤ ਕਰਕੇ ਕਿਰਨ ਨਾਲੇ ਦੀ ਸਫਾਈ ਲਈ 55 ਲੱਖ ਰੁਪਏ ਅਤੇ ਆਲੇ ਚੱਕ ਡਰੇਨ 20 ਲੱਖ ਰੁਪਏ ਮਨਜ਼ੂਰ ਕਰਵਾ ਦਿੱਤੇ ਨੇ। ਕਿਸਾਨਾਂ ਨੇ ਇਸ ਦੇ ਲਈ punjab sarkar ਤੇ ਚੇਅਰਮੈਨ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ। ਇਸ ਮੌਕੇ ਦੌਰਾਨ ਚੇਅਰਮੈਨ ਰਮਨ ਬਹਿਲ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਕਮਾਲਪੁਰ ਅਫਗਾਨਾ ਖੜੇ ਆ ਔਰ ਇਹ ਜਿਹੜੀ ਤੁਸੀਂ ਨਾਲਾ ਦੇਖ ਰਹੇ ਹੋ, ਜਿੱਥੇ ਆ ਫੋਕਲੇਨ ਮਸ਼ੀਨ ਲੱਗੀ ਆ, ਇਹਨੂੰ ਕਿਰਨ ਨਾਲਾ ਕਹਿੰਦੇ ਆ। ਔਰ ਇਹ ਕਿਰਨ ਨਾਲਾ ਦੀਨਾਨਗਰ ਦਾ ਇੱਕ ਪਿੰਡ ਆ ਸਲੇਮਪੁਰ, ਉੱਥੋਂ ਚੱਲਦਾ ਤੇ ਇਹ ਫੇਰ ਜ਼ਿਗ ਜ਼ੈਗ ਸਾਪੂ ਆਕੂ ਹੁੰਦਾ, ਇਹ ਅਜਨਾਲਾ ਜਾ ਕੇ ਤੇ ਸੱਕੀ ਨਾਲਾ ਬਣਦਾ। ਔਰ ਇਹ ਨਾਲੇ ਦੀ ਪਿਛਲੇ ਕਈ ਸਾਲਾਂ ਤੋਂ ਤੁਸੀਂ ਸੁਣ ਹੀ ਲਿਆ, ਇੱਥੋਂ ਦੀ ਵਸੋਂ, ਇੱਥੋਂ ਦੇ ਜਿਹੜੇ ਨੁਮਾਇੰਦੇ ਨੇ, ਇੱਥੋਂ ਦੇ ਜਿਹੜੇ ਪਤਵੰਤੇ ਨੇ, ਉਹ ਲਗਾਤਾਰ ਦੱਸ ਰਹੇ ਨੇ ਕਿ 25-25 ਸਾਲ, 30-30 ਸਾਲ ਹੋ ਗਏ, ਇਸ ਨਾਲੇ ਦੀ ਸਾਰ ਕਿਸੇ ਨੇ ਨਹੀਂ ਲਈ। ਕਈ ਸਰਕਾਰਾਂ ਲੰਘ ਗਈਆਂ, ਕਈ ਆ ਗਈਆਂ, ਪਰ ਇਹ ਨਾਲਾ ਉਸੇ ਤਰ੍ਹਾਂ ਉਸੇ ਤਰ੍ਹਾਂ ਰਿਹਾ। ਇੰਨੀ ਜੜੀ ਬੂਟੀ, ਇੰਨਾ ਨਾਲਾ ਚੋਕ ਹੋ ਗਿਆ। ਨਤੀਜੇ ਦੇ ਤੌਰ ਤੇ ਤੁਸੀਂ ਦੇਖ ਸਕਦੇ ਹੋ, ਦੋਨੋਂ ਪਾਸੇ ਲੋਕਾਂ ਦੀਆਂ ਜ਼ਮੀਨਾਂ ਨੇ ਔਰ ਇਹ ਨਾਲਾ ਸਾਫ਼ ਨਾ ਹੋਣ ਕਰਕੇ ਪਾਣੀ ਭਰ ਜਾਂਦਾ ਸੀ ਔਰ 2-2, 3-3 ਫੁੱਟ, ਸਾਹਿਬ ਪਰਮਜੀਤ ਸਿੰਘ ਜੀ, 4-4 ਫੁੱਟ ਉੱਪਰ ਆ ਜਾਂਦਾ ਸੀਗਾ।
4-4 ਫੁੱਟ।
ਨਤੀਜੇ ਦੇ ਤੌਰ ਦੇ ਉੱਪਰ ਪਾਣੀ ਫਸਲਾਂ ਦੇ ਵਿੱਚ ਪੈ ਜਾਂਦਾ ਸੀਗਾ ਤੇ ਤਕਰੀਬਨ ਇੱਕ ਫਸਲ ਜਿਹੜੀ ਆ ਉਹ ਖਰਾਬ ਹੋ ਜਾਂਦੀ ਸੀ, ਬਰਬਾਦ ਹੋ ਜਾਂਦੀ ਸੀ।
ਬਰਬਾਦ।
ਔਰ 23 ਸੰਨ ਦੇ ਵਿੱਚ ਜਦੋਂ ਪਿੱਛੇ ਬਰਸਾਤ ਬਹੁਤ ਤੇਜ਼ ਹੋਈ ਆ, ਈਵਨ ਲੋਕਾਂ ਦੀਆਂ ਜਿਹੜੀਆਂ ਝੋਨੇ ਦੀਆਂ ਪਨੀਰੀਆਂ ਸੀਗੀਆਂ, ਉਹ ਵੀ ਖਤਮ ਹੋ ਗਈਆਂ ਸੀਗੀਆਂ ਤੇ ਦੁਬਾਰਾ ਪਨੀਰੀ ਲੱਗੀ ਨਹੀਂ ਸੀਗੀ ਤੇ ਲੋਕੀ ਫਸਲ ਜਿਹੜੀ ਆ ਉਹ ਨਹੀਂ ਲਾ ਸਕੇ ਸੀਗੇ।
ਉਹ ਵੀ ਖਤਮ ਹੋ
ਪਿਛਲੇ ਦਿਨਾਂ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਵਰਿੰਦਰ ਗੋਇਲ ਜੀ ਜਿਹੜੇ ਸਾਡੇ ਮੰਤਰੀ ਨੇ, ਉਹ GURDASPUR ਆਏ ਸੀਗੇ ਔਰ ਉਹਨਾਂ ਦੇ ਅੱਗੇ ਆਪਾਂ ਇਹ ਮੰਗ ਰੱਖੀ ਸੀਗੀ ਕਿ ਸਾਡੇ ਦੋ ਨਾਲੇ ਨੇ, ਇੱਕ ਤੇ ਕਿਰਨ ਨਾਲਾ ਵਾ ਤੇ ਦੂਜਾ ਜਿਹੜੀ ਸਾਡੀ ਆਲੇ ਚੱਕ ਡਰੇਨ ਆ, ਇਹਨਾਂ ਦੀ ਸਫਾਈ ਜ਼ਰੂਰ ਕਰਾਈ ਜਾਵੇ, ਫੋਕਲੇਨ ਮਸ਼ੀਨਾਂ ਜਿਹੜੀਆਂ ਨੇ ਭੇਜੀਆਂ ਜਾਣ। ਔਰ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਆਪਣੀਆਂ ਮਸ਼ੀਨਾਂ ਖਰੀਦੀਆਂ ਨੇ ਔਰ ਮਸ਼ੀਨਾਂ ਖਰੀਦ ਕੇ ਇਹ ਕੰਮ ਜਿਹੜਾ ਸ਼ੁਰੂ ਕਰ ਰਿਹਾ। ਇਹ ਜਿਹੜਾ ਕਿਰਨ ਨਾਲਾ ਵਾ, ਇਹਦੀ ਜਿਹੜੀ ਸਫਾਈ ਆ, ਇਹ ਤਕਰੀਬਨ 68 ਦੇ ਕਰੀਬ ਪਿੰਡ ਨੇ ਜਿਨ੍ਹਾਂ ਵਿੱਚ ਫੋਕਲੇਨ ਚੱਲੂਗੀ ਔਰ ਵਿਧਾਨ ਸਭਾ ਹਲਕਾ GURDASPUR ਦੇ ਵਿੱਚ 25-26 ਪਿੰਡਾਂ ਦੇ ਵਿੱਚ ਇਹਦੀ ਸਫਾਈ ਹੋਏਗੀ ਔਰ ਤਕਰੀਬਨ ਇਹਦੀ ਜਿਹੜੀ ਕਿਲੋਮੀਟਰ ਵੀ 25 ਦੇ ਕਰੀਬ 25 ਕਿਲੋਮੀਟਰ ਦੇ ਬਣਨਗੇ ਔਰ 55 ਲੱਖ ਰੁਪਈਆ ਇਹਦੇ ਤੇ ਖਰਚ ਆਊਗਾ। ਔਰ ਉਹਦੇ ਨਾਲ ਇੱਕ ਹੋਊਗਾ,
ਜਿੰਦਾਬਾਦ।
ਇਹਦੇ ਨਾਲ ਇਹ ਹੋਊਗਾ ਕਿ ਇਹ ਜਿਹੜੀ ਡਰੇਨ ਆ ਬਿਲਕੁਲ ਸਫਾਈ ਨਾਲ ਵਧੀਆ ਹੋ ਜਾਊਗੀ, ਪਾਣੀ ਚੀਰ ਜਾਊਗੀ ਔਰ ਜਿਹੜੀ ਕਿਸਾਨੀ ਜਿਹੜੀ ਸਾਡੀ ਕਈ ਸਾਲਾਂ ਤੋਂ ਇਹ ਜਿਹੜਾ ਉਹਨਾਂ ਨੂੰ ਨੁਕਸਾਨ ਹੋ ਰਿਹਾ ਸੀਗਾ, ਔਰ ਪਹਿਲੀ ਵਾਰ ਹੋਊਗਾ ਕਿ ਜਿਹੜੀ ਉਹਨਾਂ ਦੀਆਂ ਫਸਲਾਂ ਦੋ ਹੋਣਗੀਆਂ, ਨਹੀਂ ਤੇ ਇੱਕੋ ਇੱਕੋ ਫਸਲ ਜਿਹੜੀ ਆ ਲੋਕ ਲੈਂਦੇ ਨੇ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਪਿੰਡ ਬਲੱਗਣ ਆ, ਨਿਸ਼ਾਨ ਸਿੰਘ ਮੇਰਾ ਨਾਮ ਹੈ। ਸਾਰੇ ਇਹ ਗੱਲ ਕਰ ਰਹੇ ਆ ਵੀ 35 ਸਾਲ ਤੋਂ ਇਹ ਨਾਲਾ ਸਾਫ਼ ਨਹੀਂ ਸੀ ਹੋਇਆ ਤੇ ਮੇਰੇ ਖਿਆਲ ਐਸ ਪਹਿਲੀ ਵਾਰੀ ਆਇਆ ਹੋਇਆ ਵੀ ਸਫਾਈ ਹੋਣੀ ਸ਼ੁਰੂ ਹੋਈ ਹੈ। ਬਾਕੀ ਇਹ ਵੀ ਲੀਡਰ ਉਦੋਂ ਆਉਂਦੇ ਸੀ ਜਦੋਂ ਚੋਣਾਂ ਲਾਗੇ ਆ ਜਾਂਦੀਆਂ ਸੀ। ਮੋਸਟਲੀ ਅਸੀਂ ਵੇਖਿਆ ਵੀ ਜਦੋਂ ਚੋਣਾਂ ਲਾਗੇ ਆ ਜਾਣੀਆਂ ਉਦੋਂ ਲੀਡਰ ਨੇ ਆਉਣਾ, ਨਹੀਂ ਤਾਂ ਸਾਡੀ ਕਦੀ ਸਾਰ ਨਹੀਂ ਲਈ ਕਿਸੇ ਨੇ। ਪਰ ਬਹਿਲ ਸਾਹਿਬ ਦਾ ਇਦਾਂ ਧੰਨਵਾਦ ਆ ਵੀ ਇਹਨਾਂ ਨੇ ਜਦੋਂ ਵੀ ਅਸੀਂ ਕਹੀਏ ਉਦੋਂ ਹਾਜ਼ਰ ਹੁੰਦੇ ਨੇ। ਬਾਕੀ ਧੰਨਵਾਦ ਕਰਦੇ ਆ ਭਗਵੰਤ ਮਾਨ ਜੀ ਦਾ, ਗੋਇਲ ਜੀ ਦਾ, ਤੇ ਬਾਕੀ ਮੈਂ ਦੁਬਾਰਾ ਧੰਨਵਾਦ ਕਰਦਾ ਬਹਿਲ ਸਾਹਿਬ ਦਾ ਜਿਨ੍ਹਾਂ ਨੇ ਸਾਡੇ ਇਲਾਕੇ ਦੀ ਸਾਰ ਲਈ ਹੈ ਤੇ ਇੱਥੇ ਪਹੁੰਚੇ ਨੇ।
ਪਰਮਜੀਤ ਸਿੰਘ, ਸਾਬਕਾ ਸਰਪੰਚ ਪਿੰਡ ਹਸਨਪੁਰ, ਇੱਥੇ ਕਿਰਨ ਨਾਲੇ ਤੇ ਪਹੁੰਚੇ ਕਮਾਲਪੁਰ। ਅਸੀਂ ਤੇ ਬਹਿਲ ਸਾਹਿਬ ਦਾ ਤੇ ਸਰਕਾਰ ਦਾ ਕੋਟ-ਕੋਟ ਧੰਨਵਾਦ ਕਰਨੇ ਵੀ ਜਿਹਨੇ 30 ਸਾਲ ਬਾਅਦ ਇਸ ਇਲਾਕੇ ਦੀ ਸਾਰ ਦੀ ਸੁਣੀ ਲਈ ਆ ਤੇ ਲੋਕਾਂ ਦੀ ਫਸਲ ਮਰਨ ਤੋਂ ਬਚ ਜੇਗੀ ਤੇ ਬਹੁਤ ਬਹੁਤ ਇਹ ਤੇ ਮਿਹਰਬਾਨੀ ਆ, ਹੋਰ ਇਹ ਤੋਂ ਵੱਧ ਕੀ ਸ਼ੁਕਰਾਨਾ ਹੋ ਸਕਦਾ ਇਹਨਾਂ ਦਾ। ਅਸੀਂ ਤੇ ਬੜੇ ਖੁਸ਼ ਆ ਜੀ, ਇਲਾਕਾ ਵੀ ਬੜਾ ਖੁਸ਼ ਆ, ਬੀਬੀਆਂ ਤੱਕ ਵੇਖਣ ਆਈਆਂ ਨੇ ਵੀ ਲੋਕਾਂ ਦੀ ਫਸਲ ਬਚ ਜੇਗੀ ਤੇ ਜੇ ਇਦਾਂ ਸਫਾਈ ਹੋ ਗਈ ਤੇ ਬਚੀ ਜਾਣੀ, ਮਹਾਰਾਜ ਮਿਹਰ ਕਰ ਦੇਣੀ ਆ। ਇੱਕ ਮੈਂ ਹੋਰ ਬੇਨਤੀ ਕਰਦਾ, ਜੇ ਸਰਕਾਰਾਂ ਇਦਾਂ ਕਰਦੀਆਂ ਤੇ ਗਾਂਹ ਵੀ ਬਾਂਹ ਫੜ ਕੇ ਵੋਟਾਂ ਵੀ ਪਾ ਦਿਓ, ਕਿਤੇ ਅਗਲੀ ਵਾਰੀ ਨਾ ਕਰਿਓ।
ਮੁੜ ਕੇ ਸੋਚਦੇ
ਜੇ ਫਾਇਦੇ ਲਈ ਜਾਓ ਤੇ ਫਿਰ ਵੋਟਾਂ ਵਾਲੇ ਆਖੇ ਅਸੀਂ ਨੀ ਇਹ ਕੰਮ ਕਰੀਏ, ਇਹ ਵੀ ਕੰਮ ਕਰਿਓ ਤੁਸੀਂ। ਜਿੰਦਾਬਾਦ ਬਹਿਲ ਸਾਹਿਬ, ਜਿੰਦਾਬਾਦ।